ਹਾਂਜੀ ਬਾਈ ਜੀ, ਆਹ ਦੇਖੋ ਇਹਨਾਂ ਦੀ ਤਵੀਆਂ ਵੀ, ਵਿੱਚੇ ਤਵੀਆਂ ਆ, ਵਿੱਚੇ ਹਲ ਆ ਤੇ ਉਹ ਕਰੇਲਨ ਜੇ ਨੂੰ ਆ, ਪਿੱਛੇ ਹਲ ਜੇ ਲੱਗੇ ਵੇ ਛੋਟੇ, ਤੇ ਪਿੱਛੇ ਇੱਕ ਘਿਰਲੀ ਜੀ ਲਾਈ ਵੀ ਆ ਵੀ ਡਲੇ ਭੰਨਣ ਨੂੰ। ਇੱਕ ਹਿਸਾਬ ਦਾ ਮਲਾਈ ਬਣਾਉਣ ਵਾਲਾ ਹੀ ਕੰਮ ਆ। ਵੀ ਮੇਨ ਵਜਨ ਦੇਖੋ ਇਹਦਾ ਕਿੰਨੀ ਉਹਦੇ 'ਚ ਆ। ਆਹ ਇਹਦੇ ਹਾਈਡ੍ਰੋਲਿਕ ਲਾਈਨਾਂ, ਅੱਠ ਤਾਂ ਇਹਦੇ ਲਾਈਨਾਂ ਲੱਗੀਆਂ ਵੀ, ਇਹ ਮਤਲਬ ਸਾਰੀ ਲਾਈਨਾਂ ਸੈਪਰੇਟ ਕੰਮ ਕਰਦੀਆਂ। ਜਦੋਂ ਰੋਡ ਤੇ ਲਿਜਾਉਣੀ ਆ, ਫੋਲਡ ਕਰਕੇ ਲਿਜਾਨੇ ਹੁੰਨੇ ਆ ਕਿਉਂਕਿ ਜ਼ਿਆਦਾ ਚੜਾਈ ਆ। ਮੇਨ ਇਹਦਾ ਹੁਣ ਆਪਾਂ ਤਾਂ ਮਤਲਬ ਡੂੰਘੀਆਂ ਕਰਨ ਵਾਸਤੇ ਖੋਲ੍ਹਦੇ ਆ, ਖੁੱਲ੍ਹਦੀਆਂ ਤਾਂ ਇਹ ਵੀ ਹੈਗੀਆਂ, ਪਰ ਇਹਨਾਂ ਦਾ ਮੇਨ ਸਾਰਾ ਇਹਦੇ ਤੇ ਡਿਪੈਂਡ ਆ, ਟਾਇਰਾਂ ਤੇ। ਇਹ ਟਾਇਰ ਉਨੇ ਕੁ ਹੀ ਕਹਿੰਦੇ, ਜੇ ਟਾਇਰ ਜ਼ਿਆਦਾ ਚੱਕ ਦਈਏ ਫਿਰ ਤਾਂ ਟਰੈਕਟਰ ਜਿੱਡਾ ਮਰਜ਼ੀ ਹੋਰਸ ਪਾਵਰ ਵਾਲਾ ਹੋਵੇ, ਖਿੱਚੇ ਨਹੀਂ ਸਕਦਾ ਇਹਨੂੰ। ਇਹ ਟਾਇਰਾਂ ਦਾ ਬੈਲੈਂਸ ਜਿਹਾ ਬਣਾ ਕੇ ਰੱਖਦੇ ਆ ਵੀ ਜਿੰਨੀ ਕੁ ਇਹਨਾਂ ਨੂੰ ਡੂੰਘੀ ਲਾਉਣੀ ਆ, ਵੀ ਉਨਾ ਕੁ ਇਹ ਟਾਇਰ ਉਨੇ ਕੁ ਸਿੱਟਦੇ ਆ ਥੱਲੇ। ਜਿੰਨਾ ਕੁ ਡਾਊਨ ਕਰਤਾ, ਉਨੀ ਇਹਨੇ ਗੜ ਜਾਣਾ। ਆਹ ਦੇਖੋ, ਇਹ ਫਾਲੇ ਲੱਗੇ ਵੇ ਆ, ਲੱਕ ਲੱਕ ਤੱਕ ਦੇ ਤਾਂ ਫਾਲੇ ਆ। ਮੇਨ ਆਹ ਦੇਖੋ ਜਿਹੜੀ ਥੱਲੇ ਫਾਲੀਆਂ ਆ, ਕਿੱਡੀ ਜ਼ਬਰਦਸਤ ਉਹਦੀ ਲਾਈ ਵੀ ਆ। ਕਿੰਨੇ ਫਾਲੇ ਹੋਊਗੇ ਇਹਦੇ 'ਚ? 2, 4, 6, 8, 10, 20 ਫਾਲੇ ਲੱਗੇ ਵੇ ਆ। ਤੇ ਤਵੀਆਂ ਹੋ ਜੂ 3, 6, 9 ਤੇ 2 11, 11 11 ਦੇ ਚਾਰ ਪਾਰਟ ਆ ਇਹ। 11 ਚੌਕ 44, 44 ਤਵੀਆਂ ਅੱਗੇ ਆ ਤੇ 20 ਫਾਲੇ ਆ ਪਿੱਛੇ। ਤੇ ਆ ਉਹ ਲੱਗਿਆ ਵਾ, ਜਿੱਦਾਂ ਮੇਰੇ ਹਿਸਾਬ ਨਾਲ ਨਾੜ ਨੂੜ ਆ, ਉਹਨੂੰ ਵੀ ਕਰੇਲ ਦਿੰਦਾ ਹੋਊ ਇਹ। ਆ ਪਿੱਛੇ ਲੱਗੀ ਵੀ ਆ ਇਹ ਘਿਰਲੀ ਜੀ, ਇਹਨੇ ਕੀ ਕਰਨਾ, ਜੇ ਕੋਈ ਡਲੇ ਜੇ ਰਹਿ ਗਏ ਉਹਨਾਂ ਨੂੰ ਵੱਢੀ ਜਾਣਾ, ਮਤਲਬ ਕੁੱਲ ਮਿਲਾ ਕੇ ਮਲਾਈ ਬਣਾ ਦੇਣੀ ਆ। ਆਹ ਲੱਗੇ ਵੇ ਆ ਇਹਦੇ ਸਪਰਿੰਗ ਵੀ, ਜਿੱਦਾਂ ਆਪਣੇ ਵਾਲਿਆਂ ਦੇ ਉਹ ਦੂਜੇ ਤਰ੍ਹਾਂ ਆਏ ਵੇ ਆ ਸਪਰਿੰਗ, ਇਹਨਾਂ ਦੇ ਆਹ ਦੇਖੋ ਕਿੱਡੇ ਜ਼ਬਰਦਸਤ ਸਪਰਿੰਗ ਲਾਏ ਵੇ ਆ, ਵੀ ਜੇ ਕਿਤੇ ਆੜ ਆਵੇ ਵੀ ਢਿੱਲ ਦੇਣ ਨੂੰ, ਵੀ ਟੁੱਟੇ ਨਾ ਫਾਲਾ। ਮਤਲਬ ਮਹਿੰਗੇ ਤਾਂ ਬੜੇ ਆ ਇਹਨਾਂ ਦੇ ਸਮਾਨਾਂ, ਮਤਲਬ ਸੰਦ ਜਿਹੜੇ ਖੇਤੀ ਦੇ ਮਹਿੰਗੇ ਤਾਂ ਬਹੁਤ ਜ਼ਿਆਦਾ, ਪਰ ਐਡੇ ਤੁਸੀਂ ਹਿਸਾਬ ਲਾ ਲਓ ਵੀ ਕਿੰਨੀ ਵੱਡੀ ਫਾਂਟ ਲੈ ਜੂ ਇਹ। ਮੇਨ ਇਹ 50-50, 100-100 ਕਿੱਲੇ ਦੀ ਵਾਹੀ ਦਿਨ ਚ ਊਈਂ ਕਰ ਦਿੰਦੇ ਆ। ਆਪਣੇ ਉੱਥੇ ਬੰਦਾ ਨਾਂਹ ਹੋ ਜਾਂਦੀ ਆ, ਟਰੈਕਟਰ ਵੀ ਇਹਨਾਂ ਦੇ ਇੰਨੇ ਕੁ ਕੰਫਰਟੇਬਲ ਬਣੇ ਵੇ ਆ, ਮਸ਼ੀਨਰੀਆਂ ਇੰਨੀਆਂ ਆ ਵੀ ਕੰਮ ਛੇਤੀ ਨਿਬੜ ਜਾਂਦਾ ਆ। ਚਲੋ ਜੀ, ਅੱਗੇ ਹੋਰ ਦਿਖਾਨੇ ਆ। ਆਜੋ ਹਰਮਨ ਬਾਈ, ਆਜੋ।